ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀਆਂ ਲਈ ਮਸੀਹਾ ਬਣੇ ਆਮ ਆਦਮੀ ਪਾਰਟੀ ਦੇ ਵਿਧਾਇਕ, ਆਖਰ ਕਰ ਹੀ ਦਿੱਤਾ ਵੱਡਾ ਐਲਾਨ, ਮਿਲਣਗੇ ਪੈਸਿਆਂ ਦੇ ਗੱਫੇ। ਸਿੱਧਾ ਵਿਧਾਨ ਸਭਾ ਦੇ ਵਿੱਚ ਸਪੀਕਰ ਦੇ ਸਾਹਮਣੇ ਖੜ ਕੇ ਆਮ ਆਦਮੀ ਪਾਰਟੀ ਦੇ ਐਮਐਲਏ ਵੱਲੋਂ ਕਹਿ ਦਿੱਤਾ ਕਿ ਮੈਂ ਆਪਣੇ ਵੱਲੋਂ ਇਹਨਾਂ ਪੰਜਾਬੀਆਂ ਦੇ ਘਰੇ ਜਾ ਕੇ ਇਹਨਾਂ ਨੂੰ ਪੈਸੇ ਦੇਵਾਂਗਾ, ਤੇ ਨਾਲ ਹੀ ਕਹਿ ਦਿੱਤਾ ਕਿ ਜੇਕਰ ਸਰਕਾਰ ਕੁਝ ਕਰ ਰਹੀ ਆ ਤਾਂ ਵਧੀਆ ਗੱਲ ਆ, ਸਰਕਾਰ ਤਾਂ ਬਹੁਤ ਕੁਝ ਕਰ ਰਹੀ ਆ, ਪਰ ਆਮ ਲੋਕ ਵੀ ਜੇਕਰ ਇਹਨਾਂ ਡਿਪੋਰਟ ਹੋਏ ਪੰਜਾਬੀਆਂ ਦੇ ਲਈ ਕੁਝ ਕਰਨ ਤਾਂ ਕਹਿੰਦੇ ਕੋਈ ਘਾਟਾ ਨਹੀਂ ਪੈਂਦਾ। ਤਾਂ ਅਜਿਹਾ ਐਮਐਲਏ ਤੁਸੀਂ ਪਹਿਲਾਂ ਕਦੇ ਨਹੀਂ ਦੇਖਿਆ ਹੋਣਾ, ਜੋ ਅਜਿਹੇ ਵਕਤ ਦੇ ਵਿੱਚ ਉਹਨਾਂ ਪੰਜਾਬੀਆਂ ਦੇ ਨਾਲ ਖੜ ਗਿਆ ਜੋ ਅਮਰੀਕਾ ਸਰਕਾਰ ਦੇ ਵੱਲੋਂ ਦੇਸ਼ ਨਿਕਾਲਾ ਦੇ ਕੇ ਵਾਪਸ ਵਤਨ ਭੇਜ ਦਿੱਤੇ। ਤਾਂ ਆਖਰ ਕਿਹੜਾ ਐਮਐਲਏ ਆ ਜਿਸ ਦੇ ਵੱਲੋਂ ਅਜਿਹਾ ਵੱਡਾ ਐਲਾਨ ਕਰ ਦਿੱਤਾ? ਕਿਹੜਾ ਐਮਐਲਏ ਆ ਜਿਸ ਦੇ ਵੱਲੋਂ ਇਹਨਾਂ ਪੰਜਾਬੀਆਂ ਦੀ ਸਾਰ ਲਈ ਜਾ ਰਹੀ ਆ? ਤੁਹਾਨੂੰ ਪੂਰੀ ਗੱਲਬਾਤ ਸੁਣਾਉਂਦੇ ਆ ਤੇ ਆਖਰ ਕਿੰਨੇ ਕਿੰਨੇ ਪੈਸੇ ਦਿੱਤੇ ਜਾਣਗੇ, ਤੁਹਾਨੂੰ ਉਹ ਵੀ ਉਸ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਹੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਬੈਂਸ ਨੂੰ, ਜਿਨ੍ਹਾਂ ਨੇ ਹੁਣ ਹੀ ਭਰਤੀ ਕਰਕੇ ਦੁਬਾਰਾ ਫੇਰ ਕਾਲਜਾਂ ਦਾ ਮਾਹੌਲ ਇੱਕ ਵਿੱਦਿਅਕ ਬਣਾਇਆ ਹੋਇਆ ਹੈ, ਉਹਨਾਂ ਨੂੰ ਬੇਨਤੀ ਕਰਦਾ ਕਿ ਸਹਾਇਕ ਪ੍ਰੋਫੈਸਰਾਂ ਦੀਆਂ ਜਿਹੜੀਆਂ ਗੈਸਟ ਫੈਕਲਟੀ ਦੇ ਬਾਂਹ ਫੜਨ, ਉਹਨਾਂ ਨੂੰ ਕਿਸੇ ਕੰਟਰੈਕਟ ਆਧਾਰ ਤੇ ਜਾਂ ਕਿਸੇ ਹੋਰ ਤੇ ਜਾਂ ਜਿਹੜੀਆਂ ਮਤਲਬ ਯੂਨੀਵਰਸਿਟੀ ਕਾਲਜ ਹੁੰਦੇ ਨੇ ਉੱਥੇ ਭੇਜ ਕੇ ਉਹਨਾਂ ਦੀਆਂ ਸੇਵਾਵਾਂ ਹਮੇਸ਼ਾ ਬਹਾਲ ਰੱਖੀਆਂ ਜਾਣ ਜੀ। Thank you sir.
ਪੱਪੀ ਜੀ, ਪੱਪੀ ਪ੍ਰਾਸ਼ਰ ਜੀ।
ਧੰਨਵਾਦ ਸਪੀਕਰ ਸਾਹਿਬ। ਮੈਂ ਤਾਂ 12 ਘੰਟੇ ਦਾ ਕੱਲ੍ਹ ਦਾ ਨਾਰਾਜ਼ ਸੀ ਤੁਹਾਡੇ ਨਾਲ।
ਵਾਹ, ਤੈਨੂੰ ਨਹੀਂ ਨਾਰਾਜ਼ ਹੋਣ ਦਿੰਦੇ।
ਮੈਂ ਸਪੀਕਰ ਸਾਹਿਬ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀਂ ਜਿਹੜੇ ਪੰਜਾਬ ਦੇ ਨੌਜਵਾਨ ਸਾਥੀ ਡਿਪੋਰਟ ਹੋਏ ਆ, ਉਹਦੇ ਲਈ ਸਰਕਾਰ ਤਾਂ ਬਹੁਤ ਵੱਡਾ ਉਪਰਾਲਾ ਕਰ ਰਹੀ ਆ, ਪਰ ਮੈਂ ਵੀ ਪਿਛਲੇ 15 ਸਾਲਾਂ ਤੋਂ ਬਾਲਾ ਜੀ ਦੀ ਰਥ ਯਾਤਰਾ ਕੱਢਦਾ ਲੁਧਿਆਣੇ ਦੇ ਅੰਦਰੋਂ ਹਰ ਇੱਕ ਸਾਲ। ਐਤਕੀਂ ਅਸੀਂ ਆਪਣੇ ਤੌਰ ਤੇ ਫੈਸਲਾ ਕੀਤਾ ਕਿ ਉਹ ਯਾਤਰਾ ਜਿਹੜੀ ਆ, ਇੱਕ ਸਧਾਰਨ ਤੌਰ ਦੇ ਉੱਤੇ ਇੱਕ ਸਿੰਗਲ ਝੰਡਾ ਲੈ ਕੇ ਕੱਢਾਂਗੇ, ਪਰ ਉਹਦੇ ਉੱਤੇ ਜਿਹੜਾ ਖਰਚਾ ਹੁੰਦਾ ਵਾ, ਕੀਤਾ ਜਾਂਦਾ ਹਰ ਇੱਕ ਸਾਲ, ਉਹ ਜਿੰਨਾ ਖਰਚਾ 6 ਲੱਖ ਰੁਪਈਆ ਸੀ, ਉਹ ਜਿਹੜੇ ਬੰਦੇ ਡਿਪੋਰਟ ਹੋ ਕੇ ਆਏ ਆ, 12 ਘਰਾਂ ਦੇ ਵਿੱਚ ਮੈਂ ਆਪਣੇ ਵੱਲੋਂ 50-50 ਹਜ਼ਾਰ ਰੁਪਈਆ 12 ਘਰਾਂ 'ਚ ਦੇ ਕੇ ਆਉਂਗਾ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਉਹਨਾਂ ਬੱਚਿਆਂ ਨੇ ਆਪਣੇ ਰੁਜ਼ਗਾਰ ਲਈ ਉੱਥੇ ਗਏ ਸੀ। ਆਪਾਂ ਸਾਰੇ ਪੰਜਾਬੀਆਂ ਨੂੰ ਜੋ ਪੰਜਾਬ ਦੀ ਪਹਿਚਾਣ ਆ, ਉਹਦੇ ਵਿੱਚ ਮੈਂ ਚਾਹੁੰਦਾ ਤੁਹਾਡੇ ਰਾਹੀਂ ਦੱਸਣਾ ਕਿ ਸਾਰੇ ਆਪਣਾ ਆਪਣਾ ਯੋਗਦਾਨ ਜਿੰਨੇ ਜੋਗਾ ਕੋਈ ਹੈਗਾ ਵਾ, ਸਾਰੇ ਪਾਓ ਤੇ ਆਪਾਂ ਉਹਨਾਂ ਬੱਚਿਆਂ ਦਾ ਆਸਰਾ ਬਣ ਕੇ, ਸਾਰੀ ਸਰਕਾਰ ਤਾਂ ਬਹੁਤ ਕੁਝ ਕਰ ਰਹੀ ਆ, ਸਰਕਾਰ ਦੇ ਉੱਤੇ ਨਾ ਇਸ ਗੱਲ ਨੂੰ ਹੁਣ ਉਂਗਲ ਚੱਕਿਓ, ਆਪ ਕੁਝ ਕਰਕੇ ਦਿਖਾਈਏ ਆਪਾਂ Punjabi 3 crore.
Thank you.
ਬਹੁਤ ਬਹੁਤ ਧੰਨਵਾਦ ਤੁਹਾਡਾ।
Thank you, thank you. ਨਿਯਮ 16 ਅਧੀਨ ਪ੍ਰਸਤਾਵ। ਡਾਕਟਰ ਰਵਜੋਤ ਸਿੰਘ, ਸੰਸਦੀ ਮਾਮਲਿਆਂ ਬਾਰੇ ਮੰਤਰੀ, ਪ੍ਰਸਤਾਵ ਪੇਸ਼ ਕਰਨ।
ਬੈਂਸ ਨੂੰ, ਜਿਨ੍ਹਾਂ ਨੇ ਹੁਣ ਹੀ ਭਰਤੀ ਕਰਕੇ ਦੁਬਾਰਾ ਫੇਰ ਕਾਲਜਾਂ ਦਾ ਮਾਹੌਲ ਇੱਕ ਵਿੱਦਿਅਕ ਬਣਾਇਆ ਹੋਇਆ ਹੈ, ਉਹਨਾਂ ਨੂੰ ਬੇਨਤੀ ਕਰਦਾ ਕਿ ਸਹਾਇਕ ਪ੍ਰੋਫੈਸਰਾਂ ਦੀਆਂ ਜਿਹੜੀਆਂ ਗੈਸਟ ਫੈਕਲਟੀ ਦੇ ਬਾਂਹ ਫੜਨ, ਉਹਨਾਂ ਨੂੰ ਕਿਸੇ ਕੰਟਰੈਕਟ ਆਧਾਰ ਤੇ ਜਾਂ ਕਿਸੇ ਹੋਰ ਤੇ ਜਾਂ ਜਿਹੜੀਆਂ ਮਤਲਬ ਯੂਨੀਵਰਸਿਟੀ ਕਾਲਜ ਹੁੰਦੇ ਨੇ, ਉੱਥੇ ਭੇਜ ਕੇ ਉਹਨਾਂ ਦੀਆਂ ਸੇਵਾਵਾਂ ਹਮੇਸ਼ਾ ਬਹਾਲ ਰੱਖੀਆਂ ਜਾਣ ਜੀ। Thank you sir.
ਪੱਪੀ ਜੀ, ਪੱਪੀ ਪ੍ਰਾਸ਼ਰ ਜੀ।
ਧੰਨਵਾਦ ਸਪੀਕਰ ਸਾਹਿਬ, ਮੈਂ ਤਾਂ 12 ਘੰਟੇ ਦਾ ਕੱਲ੍ਹ ਦਾ ਨਾਰਾਜ਼ ਸੀ ਤੁਹਾਡੇ ਨਾਲ।
ਵਾਹ, ਤੈਨੂੰ ਨਹੀਂ ਨਾਰਾਜ਼ ਹੋਣ ਦਿੰਦੇ।
ਮੈਂ ਸਪੀਕਰ ਸਾਹਿਬ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀਂ ਜਿਹੜੇ ਪੰਜਾਬ ਦੇ ਨੌਜਵਾਨ ਸਾਥੀ ਡਿਪੋਰਟ ਹੋਏ ਆ, ਉਹਦੇ ਲਈ ਸਰਕਾਰ ਤਾਂ ਬਹੁਤ ਵੱਡਾ ਉਪਰਾਲਾ ਕਰ ਰਹੀ ਆ, ਪਰ ਮੈਂ ਵੀ ਪਿਛਲੇ 15 ਸਾਲਾਂ ਤੋਂ ਬਾਲਾ ਜੀ ਦੀ ਰਥ ਯਾਤਰਾ ਕੱਢਦਾ ਲੁਧਿਆਣੇ ਦੇ ਅੰਦਰੋਂ ਹਰ ਇੱਕ ਸਾਲ। ਐਤਕੀਂ ਅਸੀਂ ਆਪਣੇ ਤੌਰ ਤੇ ਫੈਸਲਾ ਕੀਤਾ ਕਿ ਉਹ ਯਾਤਰਾ ਜਿਹੜੀ ਆ, ਇੱਕ ਸਧਾਰਨ ਤੌਰ ਦੇ ਉੱਤੇ ਇੱਕ ਸਿੰਗਲ ਝੰਡਾ ਲੈ ਕੇ ਕੱਢਾਂਗੇ, ਪਰ ਉਹਦੇ ਉੱਤੇ ਜਿਹੜਾ ਖਰਚਾ ਹੁੰਦਾ ਵਾ, ਕੀਤਾ ਜਾਂਦਾ ਹਰ ਇੱਕ ਸਾਲ, ਉਹ ਜਿੰਨਾ ਖਰਚਾ 6 ਲੱਖ ਰੁਪਈਆ ਸੀ, ਉਹ ਜਿਹੜੇ ਬੰਦੇ ਡਿਪੋਰਟ ਹੋ ਕੇ ਆਏ ਆ 12 ਘਰਾਂ ਦੇ ਵਿੱਚ ਮੈਂ ਆਪਣੇ ਵੱਲੋਂ 50-50 ਹਜ਼ਾਰ ਰੁਪਈਆ 12 ਘਰਾਂ 'ਚ ਦੇ ਕੇ ਆਉਂਗਾ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਉਹਨਾਂ ਬੱਚਿਆਂ ਨੇ ਆਪਣੇ ਰੁਜ਼ਗਾਰ ਲਈ ਉੱਥੇ ਗਏ ਸੀ। ਆਪਾਂ ਸਾਰੇ ਪੰਜਾਬੀਆਂ ਨੂੰ ਜੋ ਪੰਜਾਬ ਦੀ ਪਹਿਚਾਣ ਆ, ਉਹਦੇ ਵਿੱਚ ਮੈਂ ਚਾਹੁੰਦਾ ਤੁਹਾਡੇ ਰਾਹੀਂ ਦੱਸਣਾ ਕਿ ਸਾਰੇ ਆਪਣਾ ਆਪਣਾ ਯੋਗਦਾਨ ਜਿੰਨੇ ਜੋਗਾ ਕੋਈ ਹੈਗਾ ਵਾ, ਸਾਰੇ ਪਾਓ ਤੇ ਆਪਾਂ ਉਹਨਾਂ ਬੱਚਿਆਂ ਦਾ ਆਸਰਾ ਬਣ ਕੇ, ਸਾਰੀ ਸਰਕਾਰ ਤਾਂ ਬਹੁਤ ਕੁਝ ਕਰ ਰਹੀ ਆ, ਸਰਕਾਰ ਦੇ ਉੱਤੇ ਨਾ ਇਸ ਗੱਲ ਨੂੰ ਹੁਣ ਉਂਗਲ ਚੱਕਿਓ, ਆਪ ਕੁਝ ਕਰਕੇ ਦਿਖਾਈਏ ਆਪਾਂ Punjabi 3 crore.
Thank you.
ਬਹੁਤ ਬਹੁਤ ਧੰਨਵਾਦ ਤੁਹਾਡਾ।
Thank you, thank you. ਨਿਯਮ 16 ਅਧੀਨ ਪ੍ਰਸਤਾਵ। ਡਾਕਟਰ ਰਵਜੋਤ ਸਿੰਘ, ਸੰਸਦੀ ਮਾਮਲਿਆਂ ਬਾਰੇ ਮੰਤਰੀ, ਪ੍ਰਸਤਾਵ ਪੇਸ਼ ਕਰਨ।